ਜੀ ਸਰ।
ਉਹ ਦਿਖਾਏ ਵਾ ਪਹਿਲਾਂ ਦਾ ਤਾਂ ਠੀਕ ਆ ਹੁਣ। ਆ ਮਾੜਾ ਇੱਧਰ ਵੀ ਦੇਖ ਗਿਆ।
ਪੁਲੀ ਪੱਟਣ ਦਾ ਕੋਈ ਪਾਉਣ ਦਾ ਹਰ ਫਰਜ਼ ਨਹੀਂ ਹੈਗੀ, ਪਾਣੀ ਤਾਂ ਕੁਦਰਤੀ ਤੌਰ ਤੇ ਆ ਰਿਹਾ ਹੈਗਾ, ਜਾਣਗੇ ਨਿਕਲ ਨਹੀਂ ਆਉਂਦਾ। ਜੇ ਹੁਣ ਮੈਂ ਤੇਰੇ ਲਈ ਪਾਣੀ ਕਿੱਥੋਂ ਪਾਉਂਦੇ ਆ ਤਾਂ ਦਿੱਕਤ ਨਹੀਂ।
ਉਹਨਾਂ ਜੀ, ਮੈਂ ਸਰਪੰਚ ਸਾਹਿਬ ਨੂੰ ਉੱਥੇ ਲੈ ਕੇ ਜਾਣੇ ਸੀ, ਉਹਨਾਂ ਨੂੰ ਦੋ ਨੰਬਰ ਪੰਚ ਦੇ ਦੂੰਗਾ, ਮੁੱਖ ਕੰਮ ਨਾਲ।
ਹਾਂ, ਬਾਕੀ ਤੁਹਾਡੇ ਨਾਲ ਆ, ਪੰਚਾਇਤ ਵੀ ਹੈ, ਨਗਰ ਵੀ ਨਾਲ ਹੈ। ਮਹਿਕਮੇ ਵੱਲੋਂ ਜੋ ਵੀ ਕਰ ਸਕਦੇ ਆ, ਤੁਹਾਡੀ ਸਾਰਾ ਕੀਤਾ। ਰਾਤ ਕੱਲ੍ਹ ਪਾਈ ਸੀ ਦੁਪਹਿਰ, ਕੱਲ੍ਹ ਸ਼ਾਮ ਨੂੰ
ਤੁਹਾਡੀ ਤੇ ਤੁਹਾਨੂੰ ਚੰਗੇ ਤਰੀਕੇ ਨਾਲ ਪਹਿਲੇ ਤੇ ਜਿਹੜਾ ਮੁਹੱਈਆ ਕਰਵਾ ਦਿਓ।
ਦੋਨਾਂ ਘਰਾਂ ਸੂਚਨਾ
ਕਿੰਨੇ ਕਮਰੇ ਨੇ ਜੀ ਤੁਹਾਡੇ?
ਦੋ ਕਮਰੇ ਬਾਈ।
ਅੱਛਾ, ਫਾਦਰ ਸਾਹਿਬ ਦੀ ਤਾਂ ਡੈਥ ਹੋ ਗਈ ਹੈ ਨਾ ਤੁਹਾਡੇ? ਅੱਛਾ, ਅੱਛਾ। ਤੇ ਹੋਰ ਮੈਂ ਕਹਿੰਦਾ, ਤੁਸੀਂ ਘਰੇ ਹੀ ਕੰਮ ਵਗੈਰਾ ਉਹ ਕਰਦੇ ਹੋ ਜੀ ਨਾ, ਹੋਰ ਤਾਂ ਗੁੜੀਆ? ਤੇ ਤੁਸੀਂ ਬਾਈ ਜੀ ਫਿਰ ਕੰਮ ਕਰਦੇ ਦਿਹਾੜੀ ਮਜ਼ਦੂਰੀ? ਠੀਕ, ਠੀਕ ਹੈ। ਠੀਕ ਹੈ ਬਾਈ।
ਉਹਨਾਂ ਜੀ, ਮੈਂ ਸਰਪੰਚ ਸਾਹਿਬ ਨੂੰ ਉੱਥੇ ਲੈ ਕੇ ਜਾਣੇ ਸੀ, ਉਹਨਾਂ ਨੂੰ ਦਵਾਉਣਾ ਪਊ ਪਲਾਨ, ਫਿਰ ਜਦੋਂ ਮੁੱਖ ਰੇਟਾ ਬਣਾ।
ਰਾਤ ਕੱਲ੍ਹ ਪਾਈ ਸੀ ਦੁਪਹਿਰ, ਕੱਲ੍ਹ ਸ਼ਾਮ ਨੂੰ
ਤੁਹਾਡੀ ਦੋਨਾਂ ਘਰਾਂ ਸੂਚਨਾ ਚੰਗੇ ਤਰੀਕੇ ਨਾਲ ਪਹਿਲੇ ਤੇ ਜਿਹੜਾ ਮੁਹੱਈਆ ਕਰਵਾ ਦਿਓ।
ਹਾਂ, ਬਾਕੀ ਤੁਹਾਡੇ ਨਾਲ ਆ, ਪੰਚਾਇਤ ਵੀ ਹੈ, ਨਗਰ ਵੀ ਨਾਲ ਹੈ। ਮਹਿਕਮੇ ਵੱਲੋਂ ਜੋ ਵੀ ਕਰ ਸਕਦੇ ਆ, ਤੁਹਾਡੀ ਸਾਰਾ ਕੀਤਾ।
ਕਿੰਨੇ ਕਮਰੇ ਨੇ ਜੀ ਜਿਹੜੇ ਤੁਹਾਡੇ?
ਦੋ ਕਮਰੇ ਬਾਈ।
ਅੱਛਾ, ਫਾਦਰ ਸਾਹਿਬ ਦੀ ਤਾਂ ਡੈਥ ਹੋ ਗਈ ਹੈ ਨਾ ਤੁਹਾਡੇ? ਅੱਛਾ, ਅੱਛਾ। ਤੇ ਹੋਰ ਮੈਂ ਕਹਿੰਦਾ, ਤੁਸੀਂ ਘਰੇ ਹੀ ਕੰਮ ਵਗੈਰਾ ਉਹ ਕਰਦੇ ਹੋ ਜੀ ਨਾ, ਹੋਰ ਤਾਂ ਗੁੜੀਆ?
ਕੀ ਨਾਮ ਹੈ ਤੁਹਾਡਾ ਜੀ?
ਸੁਖਜੀਤ ਕੌਰ ਆ ਜੀ, ਮੈਂ ਵਿਧਾਇਕ ਜੀ ਮੈਂ ਜੀ ਸਰ।
ਕੀ ਕਹਿਣਾ ਚਾਹੁੰਦੇ ਜਿਹੜਾ ਨੁਕਸਾਨ ਹੋਇਆ ਹੈ?
ਇਹ ਮੀਂਹ ਨਾਲ ਹੋ ਗਿਆ ਜੀ ਸਰ, ਦੋ ਕਮਰੇ ਜਿਹੜੇ ਹੁਣ ਡਿੱਗੇ ਹੋਏ ਆ ਮੀਂਹ ਨਾਲ। ਹਾਂਜੀ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਬਹੁਤ ਨੁਕਸਾਨ ਹੋ ਗਿਆ ਸਰ। ਤੇ ਇੱਕ ਕੁੜੀ ਆ ਜੀ ਸਰ, ਮੈਂ ਉਹਨਾਂ ਵਾਲੀ ਹਾਂ ਸਰ। ਤੇ ਮੀਂਹ ਨਾਲ ਸਰ ਡਿੱਗ ਪਏ ਦੋਨੇ ਵੀ ਕਮਰੇ। ਹਾਂ ਸਰ।
ਕਿੰਨਾ ਕੁ ਨੁਕਸਾਨ ਹੋਇਆ ਹੈ?
ਬਹੁਤ ਨੁਕਸਾਨ ਹੋ ਗਿਆ ਸਰ। ਹਾਂਜੀ।
ਤੇ ਕੀ ਕੰਮਕਾਜ ਕੀ ਕਰਦੇ ਹੈਗੇ ਹੋ?
ਦਿਹਾੜੀ ਦੱਪੇ ਵਾਲੇ ਆ ਸਰ ਜੀ। ਹਾਂਜੀ, ਦਿਹਾੜੀ ਦੱਪੇ ਵਾਲੇ।
ਤੁਹਾਡਾ?
ਹੀਰਾ ਸਿੰਘ ਹੈ ਜੀ ਮੇਰਾ ਨਾਮ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਉਗੋਕੇ ਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਸਰ ਇਹੀ ਬੇਨਤੀ ਕਰਦਾ ਜੀ ਸਰਕਾਰ ਅੱਗੇ ਜੀ, ਮੇਰੇ ਦੋ ਕਮਰੇ ਡਿੱਗ ਪਏ ਜੀ, ਨਾਲੇ ਛੱਤਾਂ ਡਿੱਗ ਪਈਆਂ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ। ਮੇਰੇ ਡੈਡੀ ਦੀ ਡੈਥ ਹੋਈ ਵੀ ਹੈ ਜੀ ਅਤੇ ਜੀ ਮੇਰੇ ਭੈਣਾਂ ਵਿਆਹੁਣ ਵਾਲੀਆਂ ਜੀ। ਵੀ ਮੈਨੂੰ ਜੀ ਮੇਰੀ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਮੇਰੀ ਉਹ ਘਰ ਬਾਰ ਪਾਇਆ ਜਾਵੇ।
ਹੁਣ ਤੁਸੀਂ ਕਿੱਥੇ ਰਹਿ ਰਹੇ ਹੋ ਇਸ ਟਾਈਮ?
ਅਸੀਂ ਇਸ ਟਾਈਮ ਜੀ ਚਾਚੇ ਕੇ ਘਰੇ ਹਾਂ ਜੀ, ਕੁਛ ਕਿਸੇ ਦੇ ਸਮਾਨ ਪਿਆ ਜੀ, ਕੁਛ ਕਿਸੇ ਦੇ ਸਮਾਨ ਪਿਆ ਜੀ।
ਕਿੰਨਾ ਕੁ ਨੁਕਸਾਨ ਹੋਇਆ ਜਿਹੜਾ ਸਮਾਨ ਦਾ ਕੋਈ?
ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਦਰਸ਼ਨ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਜਿਹੜਾ ਨੁਕਸਾਨ ਹੋਇਆ ਕਮਰਿਆਂ ਦਾ?
ਹਾਂਜੀ, ਮੈਂ ਉਗੋਕੇ ਪਿੰਡ ਦਾ ਰਹਿਣ ਵਾਲਾ ਗਾ, ਜ਼ਿਲ੍ਹਾ ਬਰਨਾਲਾ ਜੀ। ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਨਾ ਚਾਹੁੰਦਾ ਗਾ ਕਿ ਮੇਰੇ ਤਿੰਨ ਕਮਰੇ ਬਿਲਕੁਲ ਢਹਿ ਚੁੱਕੇ ਨੇ ਜੀ। ਮੈਂ ਗਰੀਬ ਜਾਤੀ ਨਾਲ ਸੰਬੰਧ ਰੱਖਦਾ ਗਾ ਜੀ ਅਤੇ ਜਲਦੀ ਤੋਂ ਜਲਦੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਜੀ, ਮੇਰੇ ਕਮਰਿਆਂ ਦਾ ਹੱਲ ਕੀਤਾ ਜਾਵੇ।
ਕਮਰੇ?
ਇਹ ਮੀਂਹ ਦੇ ਕਾਰਨ ਡਿੱਗੇ ਆ ਜੀ। ਪਿਛਲੀ ਸਾਈਡ ਖੇਤ ਆ ਜੀ, ਖੇਤ ਅੱਗਿਓਂ ਪਾਣੀ ਜ਼ਿਆਦਾ ਆਉਣ ਕਰਕੇ ਉਧਰੋਂ ਮੋਗਾ ਟੁੱਟ ਗਿਆ ਜੀ, ਕੰਧਾਂ ਨਾਲ ਪਾਣੀ ਲੱਗਣ ਕਾਰਨ ਟੁੱਟਿਆ ਗਾ ਜੀ ਇਹ।
ਕਿੰਨਾ ਕੁ ਨੁਕਸਾਨ ਹੋਇਆ ਵਾ ਜੀ ਇਹ?
ਨੁਕਸਾਨ ਹੋ ਗਿਆ ਹੋਣਾ ਜੀ 5-6 ਲੱਖ ਰੁਪਏ ਦਾ, 6-7 ਲੱਖ ਦਾ ਨੁਕਸਾਨ ਹੋ ਗਿਆ ਜੀ ਘੱਟੋ ਘੱਟ।
ਹੋਰ ਸਮਾਨ ਵੀ ਕੋਈ ਖਰਾਬ ਹੋਇਆ ਕੋਈ?
ਨਹੀਂ, ਸਮਾਨ ਕੱਢ ਲਿਆ ਸੀਗਾ ਜੀ ਪਹਿਲਾਂ।
ਮੰਗ ਕੀ ਕਰਦੇ ਹੋ?
ਮੰਗ ਮੈਂ ਇਹੀ ਕਹਿੰਦਾ ਜੀ, ਮੈਂ ਗਰੀਬ ਬੰਦਾ ਜੀ, ਮੈਂ ਮਕਾਨ ਪਾ ਨਹੀਂ ਸਕਦਾ ਜੀ। ਸਰਕਾਰ ਨੂੰ ਇਹ ਬੇਨਤੀ ਕਰਦਾ ਗਾ, ਮੇਰਾ ਜਲਦੀ ਤੋਂ ਜਲਦੀ ਮਕਾਨ ਖੜ੍ਹਾ ਕਰਕੇ ਰਹਿਣ ਬਸੇਰਾ ਕਰਕੇ ਦੇਣਾ ਚਾਹੀਦਾ ਜੀ ਸਰਕਾਰ ਨੂੰ।
ਹੁਣ ਕਿੱਥੇ ਰਹਿ ਰਹੇ ਹੈਗੇ ਤੁਸੀਂ ਇਸ ਵਕਤ?
ਬਸ ਇੱਥੇ ਹੀ ਰਹਿ ਰਿਹਾ ਜੀ, ਘਰਾਂ 'ਚ ਰਹੀ ਜਾਂਦਾ ਜੀ, ਆਪਣੇ ਆਪ ਦੇ ਸਕੇ ਸਕੇਲਿਆਂ ਦੇ ਘਰਾਂ 'ਚ ਰਹਿ ਰਿਹਾ ਜੀ। ਕੁਛ ਸਮਾਨ ਆ ਪਿਆ ਤੁਹਾਡੇ ਸਾਹਮਣੇ ਜੀ, ਕੁਛ ਘਰਾਂ 'ਚ ਲਾਇਆ ਪਿਆ ਗਾ ਜੀ।
ਕਿੰਨੇ ਕੁ ਲੱਖ ਦਾ ਨੁਕਸਾਨ ਹੋਇਆ ਕਰੀਬ?
ਲਗਭਗ ਦੋ ਮੇਰੇ ਭਰਾ ਦੇ ਕਮਰੇ ਜੀ, ਪੰਜ ਕਮਰੇ ਸੀਗੇ, ਤਿੰਨੋਂ ਮੇਰੇ ਕਮਰੇ, ਲਗਭਗ 8-10 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ ਮੇਰਾ।
ਪ੍ਰਸ਼ਾਸਨ ਪਹੁੰਚਿਆ ਹੈਗਾ, ਕਿਵੇਂ ਲੱਗਦਾ ਕੋਈ?
ਉਮੀਦ ਰੱਖਦਾ ਗਾ ਜੀ ਮੈਂ ਪ੍ਰਸ਼ਾਸਨ ਤੋਂ। ਹਾਂਜੀ ਹਾਂਜੀ, ਮੈਨੂੰ ਉਮੀਦ ਆ ਜੀ ਵੀ ਪ੍ਰਸ਼ਾਸਨ ਮੇਰਾ ਜ਼ਰੂਰ ਹੱਲ ਕਰਕੇ ਦੇਊਗਾ ਜੀ। ਗਰੀਬ ਬੰਦਾ ਗਾ ਜੀ, ਮੈਂ ਤਾਂ ਮਿੰਨਤ ਕਰਦਾ ਜੀ ਪ੍ਰਸ਼ਾਸਨ ਅੱਗੇ, ਸਰਕਾਰ ਦੀ ਜੀ, ਵੀ ਇਸ ਕਰਕੇ ਵੀ ਮੇਰਾ ਜਲਦੀ ਤੋਂ ਜਲਦੀ ਰਹਿਣ ਬਸੇਰਾ ਕੀਤਾ ਜਾਵੇ ਜੀ।
ਸਰ, ਕੀ ਨਾਮ ਸਰ ਤੁਹਾਡਾ?
ਸਰ ਸਤਿ ਸ਼੍ਰੀ ਅਕਾਲ ਜੀ, ਮੈਂ ਸਰਪੰਚ ਰਾਮ ਸਿੰਘ ਪਿੰਡ ਉਗੋਕੇ ਤੋਂ ਜੀ।
ਸਰ, ਕੀ ਕਹਿਣਾ ਚਾਹੁੰਦੇ, ਜਿਹੜੇ ਕਮਰੇ ਡਿੱਗੇ ਹੈਗੇ ਆ, ਹਾਲਾਤ ਬਾਰਿਸ਼ ਕਰਕੇ ਨੁਕਸਾਨ ਹੋ ਰਿਹਾ ਸਰ?
ਇਹ ਜੀ ਤੁਹਾਨੂੰ ਪਤਾ ਹੀ ਹੈ ਵੀ ਪੂਰੇ ਪੰਜਾਬ ਦੇ ਵਿੱਚ ਇੱਕ ਬਾਰਿਸ਼ ਦੇ ਕਾਰਨ ਇੱਕ ਜਾਣੀ ਕਿ ਘੜੀ ਔਖੀ ਘੜੀ ਚੱਲ ਰਹੀ ਹੈ ਜੀ, ਹੈ ਨਾ। ਇਹ ਅਸੀਂ ਪੂਰੀ ਪੰਚਾਇਤ ਜੀ, ਮੇਰੇ ਪਿੰਡ ਦੇ ਇਹ ਦੋ ਪਰਿਵਾਰ ਇੱਕ ਘਰ ਦੇ ਵਿੱਚ ਹੀ ਰਹਿ ਰਹੇ ਸੀ, ਜਿਨ੍ਹਾਂ ਦੇ ਪੰਜ ਕਮਰੇ ਸੀ। ਗਰੀਬ ਪਰਿਵਾਰ ਆ ਜੀ ਅਤੇ ਇੱਕ ਉਹ ਪਰਿਵਾਰ ਆ ਜੀ, ਉਹਨਾਂ ਦੇ ਲੇਡੀਜ਼ ਆ ਵਿਚਾਰੀ, ਉਹਨਾਂ ਦੇ ਘਰ ਦੀ ਡੈਥ ਹੋਈ ਆ। ਦੋ ਬੇਟੀਆਂ ਨੇ, ਇੱਕ ਬੇਟਾ ਜੀ, ਮਜ਼ਦੂਰੀ ਕਰਦੇ ਨੇ ਜੀ। ਪੰਜੇ ਕਮਰੇ ਸੀ, ਪੰਜੇ ਕਮਰੇ ਢਹਿ ਢੇਰੀ ਹੋ ਚੁੱਕੇ ਨੇ ਜੀ। ਇਸ ਦੇ ਨਾਲ ਸੰਬੰਧਿਤ ਜਿੰਨਾ ਵੀ ਪ੍ਰਸ਼ਾਸਨ ਸੀ, ਅਧਿਕਾਰੀ ਸੀ, ਉਹ ਇੱਥੇ ਆਏ ਨੇ, ਜਿਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ। ਪੰਚਾਇਤ ਆਈ ਹੈ ਜੀ, ਉਸ ਟਾਈਮ ਇਹਨਾਂ ਨੂੰ ਰੈਸਕਿਊ ਕਰਕੇ ਇੱਕ ਸਹੀ ਜਗ੍ਹਾ 'ਤੇ ਭੇਜਿਆ ਗਿਆ ਜੀ। ਅਤੇ ਉਸ ਤੋਂ ਬਾਅਦ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਪਿੰਡ ਦੇ ਹਲਕਾ ਦੇ ਅਤੇ ਸਾਡੇ ਪਿੰਡ ਦੇ MLA ਸਾਹਿਬ ਸਰਦਾਰ ਲਾਭ ਸਿੰਘ ਜੀ ਦਾ, ਜਿਨ੍ਹਾਂ ਨੇ ਉਹ ਇਕੱਲੇ ਪੰਚਾਇਤਾਂ ਨਾਲ ਨਹੀਂ, ਸਿੱਧੇ ਤੌਰ 'ਤੇ ਲੋਕਾਂ ਨਾਲ ਵੀ, ਹਲਕੇ ਦੇ ਲੋਕਾਂ ਨਾਲ ਸਿੱਧਾ ਸੰਪਰਕ ਕਰ ਰਹੇ ਨੇ ਅਤੇ ਉਹਨਾਂ ਨੇ ਵੀ ਵਿਸ਼ਵਾਸ ਦਿਵਾਇਆ ਸਾਨੂੰ ਵੀ ਜਿੰਨਾ ਜਲਦੀ ਹੋ ਸਕੇ ਇਹਨਾਂ ਦਾ ਅਸੀਂ ਮਸਲੇ ਦਾ ਹੱਲ ਕਰਕੇ ਇਹਨਾਂ ਨੂੰ ਸਹੀ ਤਰੀਕੇ ਨਾਲ ਇਹਨਾਂ ਨੂੰ ਪਿਛਲੀ ਜਿਵੇਂ ਪਹਿਲਾਂ ਅਸੀਂ ਉਸੇ ਤਰ੍ਹਾਂ ਇਹਨਾਂ ਨੂੰ ਉਹ ਕੀਤਾ ਜਾਵੇਗਾ।
ਸਰ, ਤੁਹਾਡਾ ਜੀ?
ਮੇਰਾ ਜੀ ਰਹੀਸ਼ ਕੁਮਾਰ, ਪੰਚਾਇਤ ਸਕੱਤਰ ਉਗੋਕਿਆਂ ਤੋਂ ਜੀ।
ਸਰ, ਕੀ ਕਹਿਣਾ ਚਾਹੁੰਦੇ, ਅੱਜ ਜਾਇਜ਼ਾ ਲੈਣ ਇੱਥੇ ਪਹੁੰਚੇ ਹੈਗੇ, ਵਿਭਾਗ ਵੱਲੋਂ ਇੱਥੇ ਪਹੁੰਚੇ ਹੈਗੇ ਆ, ਨੁਕਸਾਨ ਹੋਇਆ ਘਰਾਂ ਦਾ?
ਸਰ, ਇਹ ਸਰਪੰਚ ਸਾਹਿਬ ਵੱਲੋਂ ਮੈਨੂੰ ਸੂਚਿਤ ਕੀਤਾ ਗਿਆ ਸੀ ਕਿ ਰਾਤ ਦੋ ਗਰੀਬ ਪਰਿਵਾਰਾਂ ਦੀਆਂ ਛੱਤਾਂ ਡਿੱਗ ਚੁੱਕੀਆਂ ਘਰਾਂ ਦੇ। ਅਸੀਂ ਆ ਕੇ ਮੌਕਾ ਦੇਖਿਆ ਜੀ। ਇੱਕ ਘਰ ਦੀਆਂ ਦੋ ਦੋ ਕਮਰੇ ਸੀ, ਦੋਨੇ ਛੱਤਾਂ ਡਿੱਗ ਪਈਆਂ। ਇਹਨਾਂ ਦੇ ਘਰ ਦੀਆਂ ਤਿੰਨ ਕਮਰੇ ਸੀ, ਤਿੰਨੇ ਛੱਤਾਂ ਡਿੱਗ ਚੁੱਕੀਆਂ। ਇਹਦੀਆਂ ਫੋਟੋਆਂ ਖਿੱਚ ਕੇ ਨਾਂ ਲਿਖ ਕੇ ਸਾਰੇ ਪਰਿਵਾਰ ਦਾ ਗਾਹਾਂ ਮਹਿਕਮੇ ਨੂੰ ਜੀ, BDO ਦਫ਼ਤਰ ਸਾਹਿਬ ਨੂੰ ਸੂਚਿਤ ਕਰ ਚੁੱਕੇ ਹਾਂ, ਤਾਂ ਜੋ ਇਹਨਾਂ ਨੂੰ ਜੋ ਵੀ ਇਹਨਾਂ ਦੀ ਬਣਦੀ ਸਹਾਇਤਾ ਗੌਰਮੈਂਟ ਵੱਲੋਂ ਪ੍ਰਾਪਤ ਕਰਾ ਕੇ ਦਵਾਈ ਜਾਵੇ ਜੀ।
ਹੋਰ ਕੀ ਪ੍ਰਬੰਧ ਕੀਤੇ ਜਾ ਰਹੇ ਪਿੰਡਾਂ ਦੇ ਵਿੱਚ ਜਿਹੜੇ?
ਪਿੰਡਾਂ 'ਚ ਜੀ ਅਨਾਉਂਸਮੈਂਟ ਕਰਵਾ ਚੁੱਕੇ ਹਾਂ ਗੁਰਦੁਆਰਾ ਸਾਹਿਬ 'ਚ ਵੀ ਜਿਨ੍ਹਾਂ ਦੇ ਘਰ ਕੱਚੇ ਨੇ, ਟਾਇਲ ਬਾਲਣ ਜਾਂ ਚੋਂਦੇ ਨੇ, ਜਿੱਥੇ ਲੱਗ ਰਿਹਾ ਵੀ ਕੋਈ ਘਟਨਾ ਵਾਪਰ ਸਕਦੀ ਹੈ, ਉਹਨਾਂ ਦਾ ਸਮਾਨ ਚੁਕਾ ਕੇ ਅਸੀਂ ਸੇਫ ਜਗ੍ਹਾ 'ਤੇ ਰੱਖ ਰਹੇ ਹਾਂ। ਜਿਵੇਂ ਪੰਚਾਇਤ ਦੀਆਂ ਸਾਂਝੀਆਂ ਥਾਵਾਂ ਨੇ, ਕੋਈ ਲਾਇਬ੍ਰੇਰੀ ਬਣੀ ਹੋਈ ਸਾਡੇ ਇੱਥੇ, ਨਰੇਗਾ ਭਵਨ ਹੈ, ਧਰਮਸ਼ਾਲਾ ਗਈ ਜਾਂ ਸਕੂਲ, ਉੱਥੇ ਉਹਨਾਂ ਨੂੰ ਅਸੀਂ ਸ਼ਿਫਟ ਕਰ ਰਹੇ ਹਾਂ, ਤਾਂ ਜੋ ਕੋਈ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾਇਆ ਜਾ ਸਕੇ।
ਲੋਕਾਂ ਨੂੰ ਕੀ ਮੈਸੇਜ ਹੈਗਾ ਜਿਹੜੇ ਘਰਾਂ ਦੇ ਵਿੱਚ ਬੈਠੇ ਹੈਗੇ, ਨੁਕਸਾਨ ਹੋ ਰਿਹਾ ਹੈਗਾ?
ਲੋਕਾਂ ਨੂੰ ਮੈਸੇਜ ਹੈ ਸਰ ਵੀ ਜਿੱਥੇ ਕੋਈ ਤੁਹਾਨੂੰ ਲੱਗਦਾ ਆਪਦੇ ਆਪਦੇ ਘਰ ਦਾ ਸੁਚੇਤ ਵੀ ਕੋਈ ਸਾਨੂੰ ਲੱਗ ਰਿਹਾ ਵੀ ਕੋਈ ਸਾਨੂੰ ਕੱਲ੍ਹ ਨੁਕਸਾਨ ਹੋ ਸਕਦਾ, ਵੀ ਉਹ ਆਪਦਾ ਸਾਡੇ ਨਾਲ ਰਾਬਤਾ ਕਾਇਮ ਕਰਕੇ ਅਸੀਂ ਉਹਨਾਂ ਦਾ ਸਮਾਨ ਸ਼ਿਫਟ ਕਰਾਵਾਂਗੇ ਜੀ, ਜਿੱਥੇ ਵਧੀਆ ਜਗ੍ਹਾ ਨੇ ਸਾਡੇ ਕੋਲ, ਅਤੇ ਤਾਂ ਜੋ ਨੁਕਸਾਨ ਨਾ ਹੋ ਸਕੇ ਕਿਸੇ ਦਾ ਜੀ।